ਮਹੱਲਾ ਭਗਤਪੁਰੇ ਵਿੱਚ ਚੋਰਾਂ ਨੇ ਸੋਨੇ ਦੇ ਗਹਿਣੇ ਤੇ 20,000 ਰੁਪਏ ਉਡਾਏ। ਇਹ ਵਾਕਿਆ ਹੀ ਜਦੋਂ ਹੋਇਆ, ਉਹਨਾਂ ਦੇ ਪਰਿਵਾਰ ਸਾਰਾ ਘਰ ਮੌਜੂਦ ਸੀ। ਉਹਨਾਂ ਦਾ ਕਹਿਣਾ ਵੀ ਕੋਈ ਉਹਨਾਂ ਨੇ ਚੀਜ਼ ਐਸੀ ਛੜਕਾਈ ਜਿਸ ਕਰਕੇ ਸਾਨੂੰ ਜਾਗ ਨਹੀਂ ਆਈ। ਇਹ ਮਾਲਕ ਜੋ ਦੱਸ ਰਿਹਾ ਵੀ ਇੱਧਰ ਦੀ ਕੰਧ ਟੱਪ ਕੇ ਆਏ ਆ, ਵੀ ਘਰ ਦਾ ਜਿਹੜਾ ਸਮਾਨ ਆ ਉਹ ਸਾਰਾ ਲੈ ਗਏ। ਤੇ ਫਿਰ ਵੀ ਅਸੀਂ ਗੱਲਬਾਤ ਕਰਦੇ ਹਾਂ ਮਾਲਕ ਦੇ ਨਾਲ, ਉਹਨਾਂ ਦਾ ਕੀ ਕਹਿਣਾ ਆ, ਆਓ ਦੇਖਦੇ ਹਾਂ।
ਫੱਟਾ ਮੈਂ ਹੁਣ ਲਾ ਰਿਹਾ ਵਾ ਜੀ।
ਕੀ ਲੱਗ ਰਿਹਾ, ਜਿਹੜੇ ਉੱਪਰ ਓਪਨ ਖਾਲੀ ਸੀ, ਉੱਥੋਂ ਹੀ ਆਇਆ ਲੱਗਦਾ?
ਖਾਲੀ ਸੀਗੇ, ਉੱਪਰੋਂ ਆਏ ਉਹਨੇ, ਕੁੰਡੀ ਖੋਲੀ ਉਹਨੇ ਕਿਸੇ ਨੇ ਕਿਸੇ ਕਿਸੇ ਚੀਜ਼ ਨਾਲ ਵੀ।
ਅੱਛਾ ਜੀ।
ਫਿਰ ਪਤਾ ਨਹੀਂ ਲੱਗਾ ਬਾਕੀ ਬਾਅਦ ਚੋਂ ਕੀ ਹੋਇਆ ਕੀ ਨਹੀਂ ਹੋਇਆ ਸਾਨੂੰ। ਜੇ ਸਪਰੇਅ ਕੀਤੀ, ਕੁਛ ਵੀ ਕੀਤਾ ਹੋਊਗਾ, ਹੋਸ਼ ਹੀ ਨਹੀਂ ਹੈਗੀ ਸਾਨੂੰ।
ਨਹੀਂ, ਫੇਰ ਵੀ ਮੈਂ ਕਿਹਾ ਕਿੱਡਾ ਹੌਸਲਾ।
ਓਪਨ ਹੀ ਸੀਗਾ ਫੱਟਾ, ਹੁਣ ਮੈਂ ਲਾਇਆ ਵਾ। ਹੁਣ ਕੁੰਡੀ ਬਾਹਰ ਕਿੱਦਾਂ ਖੋਲੀ ਹੋਊਗੀ, ਕਿੱਦਾਂ ਨਹੀਂ ਖੋਲੀ ਹੋਊਗੀ। ਇਹ ਕੁੰਡੀ ਸਵੇਰੇ ਬੂਹਾ ਖੁੱਲ੍ਹਾ ਸੀ।
ਮੁੜ ਕੇ ਜਾਗ ਹੀ ਨਹੀਂ ਆਈ। ਏਦਾਂ ਮੇਰਾ ਸਰੀਰ ਜਿੱਦਾਂ ਨਾ ਭਾਰਾ ਭਾਰਾ ਜਿਹਾ ਹੋ ਗਿਆ। ਉੱਠੀ ਵੀ ਆ ਤਾਂ ਮੇਰੀਆਂ ਅੱਖਾਂ, ਹੁਣ ਵੀ ਮੈਂ ਗੋਲੀ ਖਾਧੀ ਆ ਤਦ ਮੈਂ ਉੱਠੀ ਆ। ਪਤਾ ਨਹੀਂ ਕੀ ਕੀਤਾ ਅਗਲਿਆਂ ਨੇ।
ਮਤਲਬ ਸਾਰੀ ਫੈਮਿਲੀ ਘਰੇ ਸੁੱਤੀ ਪਈ ਸੀ?
ਘਰੇ ਸੁੱਤੇ ਸੀ, ਉਹ ਉੱਧਰ ਸੁੱਤੇ ਸੀ, ਅਸੀਂ ਦੋ ਦਾਦੀ ਪੋਤੀ ਇੱਧਰ ਪਈਆਂ ਸੀ। ਉਹ ਵੀ ਬਿਮਾਰ ਪਈ ਆ ਤੇ ਮੈਂ ਵੀ ਪਈ ਆ।
ਕੀ ਕੀ ਲੈ ਗਿਆ ਹੁਣ?
ਲੈ ਗਏ ਦੋ ਮੁੰਦੀਆਂ, ਇੱਕ ਚੈਨੀ, ਇੱਕ ਟੋਪਸਾਂ ਦੀ ਜੋੜੀ, 20,000 ਰੁਪਈਆ ਸੀ। ਜਿੱਦਾਂ ਅਸੀਂ ਇੱਥੇ ਬਾਬੇ ਦੇ ਰੱਖਦੇ, ਉਹ ਵੀ ਸਾਰਾ ਕੈਸ਼ ਕੱਢ ਕੇ ਲੈ ਗਏ ਆ।
ਅੱਛਾ।
ਝੋਲੀ ਚੋਂ ਬਾਬਾ ਜੀ ਦੀ ਚੋਂ।
ਅੱਛਾ ਜੀ।
ਤੇ ਉੱਥੇ ਗੋਲਕ ਬਾਬਾ ਜੀ ਦੀ ਲਾਈ, ਉਹ ਚੋਂ ਵੀ ਪੈਸੇ ਕੱਢ ਲਏ। ਮੁੰਡੇ ਦੀ ਪੈਂਟ ਸ਼ਰਟ ਚੋਂ, ਉਹ ਚੋਂ ਵੀ ਕੱਢ ਲਏ, ਉਹਦੇ ਝੋਲਾ ਜਿਹੜਾ ਹੁੰਦਾ ਉਹ ਚੋਂ ਵੀ ਕੱਢ ਕੇ ਲੈ ਗਏ।
ਕੋਈ ਸ਼ੱਕ ਲੱਗ ਰਿਹਾ ਆਂਟੀ ਕਿਸੇ ਤੇ, ਕੋਈ ਜਿੱਦਾਂ ਕੋਈ ਆਂਦਾ ਜਾਂਦਾ ਹੋਵੇ?
ਸਾਨੂੰ ਏਦਾਂ ਸ਼ੱਕ ਕੋਈ ਨਹੀਂ ਭਾਜੀ ਕਿਸੇ ਤੇ। ਹਾਂ, ਸ਼ੱਕ ਨਹੀਂ ਸਾਨੂੰ ਕਿਸੇ ਤੇ ਵੀ ਹੈਗੀ, ਜਾਣੀ ਇਹ ਸਾਡਾ ਪਤਾ ਨਹੀਂ ਕੌਣ ਹੋਊਗਾ, ਹੁਣ ਆਪਾਂ ਕਿਹੜਾ ਦੇਖਿਆ ਕਿਸੇ ਨੂੰ। ਹਾਂ।
ਠੀਕ। ਭਾਜੀ, ਕੀ ਨਾਮ ਆਪਣਾ?
ਕਮਲ।
ਕਿੱਥੇ ਰਹਿਣ ਵਾਲੇ?
ਭਗਤਪੁਰਾ, ਗਲੀ ਨੰਬਰ 3 ਸੀ।
ਕੀ ਹੋਇਆ ਅੱਜ ਜਿਹੜਾ ਤੁਹਾਡੇ ਘਰ?
ਰਾਤੀ ਆਰਾਮ ਦੇ ਤਰ੍ਹਾਂ ਸੁੱਤੇ ਸੋ ਗਏ ਸੀਗੇ ਜੀ 9 ਵਜੇ ਆ ਕੇ, ਤੇ ਮੈਂ ਸਵੇਰੇ 6 ਵਜੇ ਜਾਣਾ ਬੱਸ ਅੱਡੇ ਸਵਾਰੀ ਲੈਣ। ਸਵਾਰੀ ਲੈ ਕੇ ਆਇਆ ਵਾਂ ਤੇ ਘਰਦਿਆਂ ਨੂੰ ਆ ਕੇ ਠਾਲਿਆ। ਮੈਂ ਦੇਖਿਆ, ਪਹਿਲਾਂ ਮੈਂ ਮੰਦਰ ਦੀ ਲਾਈਟ ਜਗਾ ਦੇਵਾਂ, ਮੰਦਰ ਦੀ ਲਾਈਟ ਜਗਾ ਲੱਗਾ ਤੇ ਅਲਮਾਰੀ ਖੁੱਲੀ ਹੋਈ ਸੀਗੀ। ਉਸ ਤੋਂ ਬਾਅਦ ਮੈਂ ਘਰਦਿਆਂ ਨੂੰ ਠਾਲਿਆ ਕਿ ਘਰ ਦੇ, ਮੈਂ ਕਿਹਾ, ਤੂੰ ਅਲਮਾਰੀ ਖੋਲੀ ਹੈ, ਮੇਰੇ ਕੱਪੜੇ ਮੇਰੇ ਉੱਧਰ ਰੱਖੇ ਆ ਤੂੰ? ਕਹਿੰਦੇ ਨਹੀਂ। ਮੈਂ ਕਿਹਾ ਆ ਕੇ ਦੇਖ ਫਿਰ। ਫਿਰ ਮੈਂ ਘਰਦਿਆਂ ਨੇ ਜਾ ਕੇ ਦੇਖਿਆ, ਫਿਰ ਇਹਨਾਂ ਨੇ ਗੋਲਡ ਆਪਣਾ ਦੇਖਿਆ, ਗੋਲਡ ਵੀ ਹੈ ਨਹੀਂ ਸੀਗਾ। ਦੋ ਰਿੰਗਾਂ ਸੀਗੀਆਂ, ਇੱਕ ਚੈਨੀ ਸੀਗੀ ਤੇ ਮੰਮੀ ਦੇ ਟੋਪਸ ਸੀਗੇ, ਉਹ ਵੀ ਹੈ ਨਹੀਂ। ਬਾਕੀ ਮੇਰੇ ਜੇਬੀ 'ਚ ਪੈਸੇ ਸੀਗੇ ਥੋੜ੍ਹੇ ਬਹੁਤੇ, 2-2500 ਰੁਪਈਆ ਜੇਬੀ 'ਚ ਸੀਗਾ। ਮੈਂ ਜਿਹੜਾ ਕੱਲ੍ਹ ਦੀ ਸੇਲ ਕੀਤੀ ਸੀ, ਬਿੱਟ ਸੀਗੇ, ਉਹ ਵੀ ਮੇਰੇ ਉੱਥੇ ਝੋਲੇ 'ਚ ਪਏ ਸੀਗੇ। ਬਾਕੀ ਬਾਬਾ ਜੀ ਦੀ ਗੋਲਕ ਝੋਲੀ ਸੀਗੀ, ਉਹ ਵੀ ਲੈ ਗਏ ਸਾਰੇ। ਗੋਲਕ ਸੀ ਬਾਬਾ ਜੀ ਦੀ, ਉਹ ਵੀ ਪੈਸੇ ਸਾਰੇ ਲੈ ਗਏ। ਮਿਲਾ ਮੁਲੂ ਕੇ ਟੋਟਲ 20,000 ਰੁਪਈਆ ਦਾ ਉਹ ਕੈਸ਼ ਸੀਗਾ।
ਕੈਸ਼ 20,000 ਰੁਪਇਆ ਸੀ?
ਹਾਂਜੀ।
ਤੇ ਕੀ ਲੱਗ ਰਿਹਾ, ਕਿੰਨੇ ਕੁ ਵਜੇ ਦੀ ਘਟਨਾ ਹੈ, ਤੁਹਾਨੂੰ ਟਾਈਮ ਪਤਾ?
ਕੁਛ ਪਤਾ ਹੀ ਨਹੀਂ ਭਾਜੀ।
ਕੋਈ ਗਲੀ ਵਗੈਰਾ ਕੈਮਰੇ ਵਗੈਰਾ ਲੱਗੇ ਹੋਣ ਕੋਈ?
ਕੈਮਰਾ ਕੋਈ ਨਹੀਂ ਹੈਗਾ ਇੱਥੇ।
ਕਿਤੇ ਨਹੀਂ ਹੈਗਾ?
ਨਹੀਂ।
ਜਦੋਂ ਇਹ ਵਾਰਦਾਤ ਹੋਈ ਸਾਰੀ ਤੇ ਘਰ ਦੇ ਵਿੱਚ ਤੁਸੀਂ ਸਾਰੇ ਘਰੇ ਸੀ?
ਘਰੇ ਹੀ ਸੀਗੇ, ਸੁੱਤੇ ਪਏ ਸੀਗੇ, ਕੁਛ ਹੋਸ਼ ਨਹੀਂ ਹੈਗੀ। ਅਲਮਾਰੀ ਵੀ ਖੁੱਲ੍ਹੀ ਹੈ, ਖੜਕਾ ਹੁੰਦਾ, ਉੱਠਦੇ ਆ, ਪਰ ਕੁਛ ਨਹੀਂ ਹੋਇਆ ਹੈਗਾ ਇੱਦਾਂ ਦਾ।
ਅੱਛਾ, ਘਰ ਤੋਂ ਤੁਸੀਂ ਸੁੱਤੇ ਪਏ ਸੀ, ਪਤਾ ਹੀ ਨਹੀਂ ਲੱਗਿਆ ਕੌਣ ਲੈ ਗਿਆ ਵੀ ਤੁਹਾਡੇ ਕਮਰੇ ਚੋਂ ਆਇਆ, ਸਮਾਨ ਲੈ ਗਿਆ।
ਹਾਂਜੀ, ਹਾਂਜੀ।
ਕੀ ਲੱਗ ਰਿਹਾ?
ਅਸੀਂ ਇੱਧਰ ਸੁੱਤੇ ਪਏ ਸੀ, ਇੱਧਰ ਮੇਰੀ ਪੈਂਟ ਸ਼ਰਟ ਲਾ ਕੇ ਇੱਧਰ ਲੈ ਆ ਕੇ ਇੱਧਰ ਰੱਖੀ ਵੱਡੇ ਦੂਜੇ ਕਮਰੇ ਵਿੱਚ, ਤੇ ਤਾਂ ਵੀ ਨਹੀਂ ਪਤਾ ਲੱਗਿਆ ਹੈਗਾ।
ਕੀ ਲੱਗ ਰਿਹਾ, ਕੋਈ ਬਾਹਰਲਾ ਬੰਦਾ ਜਾਂ ਘਰ ਦਾ ਕੋਈ ਸ਼ੱਕ ਲੱਗ ਰਿਹਾ ਕਿਸੇ ਤੇ?
ਸ਼ੱਕ ਕੀ ਕਿਤੇ ਕਰਨਾ, ਕਿਸੇ ਤੇ ਵੀ ਨਹੀਂ, ਕੀ ਪਤਾ ਕਿਹਨੇ ਕੀਤਾ ਵਾ, ਕਿਹਨੇ ਨਹੀਂ ਕੀਤਾ ਵਾ। ਨਾ ਕੋਈ ਮੇਰੀ ਰੰਜਿਸ਼ ਹੈ ਕਿਸੇ ਨਾਲ।
ਅੱਛਾ ਜੀ।
ਤੇ ਕੁਛ ਨਹੀਂ ਹੈਗਾ ਇੱਦਾਂ ਦਾ।
ਕੀ ਕੰਮ ਕੀ ਕਰਦੇ ਤੁਸੀਂ?
ਅਸੀਂ ਆਪਣਾ ਕੰਮ ਕਰੀਦਾ, ਈ ਰਿਕਸ਼ਾ ਚਲਾਉਂਦਾ ਮੈਂ। ਆਪਾਂ ਕੰਮ ਤੋਂ ਆਈਦਾ ਸਿੱਧਾ ਘਰ, ਘਰੋਂ ਕੰਮ ਤੇ ਬਸ। ਨਾ ਮਹੱਲੇ 'ਚ ਆਪਾਂ ਖੜੇ ਹੋਈਦਾ, ਨਾ ਕਿਸੇ ਨਾਲ ਬੋਲੀਦਾ, ਨਾ ਚੱਲੀਦਾ ਬਸ।
ਤੇ ਪੁਲਿਸ ਪੁਲਿਸ ਵਗੈਰਾ ਨੂੰ ਕੰਪਲੇਂਟ ਕੀਤੀ?
ਹਾਂ, ਪੁਲਿਸ ਨੂੰ ਕੋਲ ਕੀ ਕੰਪਲੇਂਟ।
ਆਏ ਸੀ?
ਆਏ ਸੀ, ਮੌਕਾ ਦੇਖ ਕੇ ਚਲੇ ਗਏ।
ਕੀ ਮੰਗ ਕਰਦੇ ਭਾਜੀ ਪ੍ਰਸ਼ਾਸਨ ਕੋਲੋਂ ਇਨਸਾਫ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਚੋਰਾਂ ਉੱਤੇ ਨੱਥ ਪਾਈ ਜਾਵੇ ਕਿ ਗਾਂਹ ਇੱਦਾਂ ਦਾ ਨਾ ਘਟਨਾ ਨਾ ਹੋਵੇ। ਗਰੀਬਾਂ ਅਸੀਂ ਉਹੀ ਕਮਾਉਣਾ, ਉਹੀ ਖਾਣਾ ਵਾ। ਗਰੀਬਾਂ ਬੰਦਿਆਂ ਨਾਲ ਇੱਦਾਂ ਹੋਊਗਾ, ਬਾਕੀ ਕਿੱਥੇ ਜਾਊਗੀ ਜਨਤਾ।
ਉੱਪਰ ਦੀ ਆਏ ਕੋਠੇ ਤੋਂ।
ਤੁਸੀਂ ਨਾ ਪ੍ਰੋਪਰ
ਫੱਟਾਂ ਨੂੰ ਹੁਣ ਲਾ ਰਿਹਾ ਵਾ ਜੀ।
ਕੀ ਲੱਗ ਰਿਹਾ, ਜਿਹੜੇ ਉੱਪਰ ਓਪਨ ਖਾਲੀ ਸੀ, ਉੱਥੋਂ ਹੀ ਆਇਆ ਲੱਗਦਾ?
ਖਾਲੀ ਸੀਗੇ, ਉੱਪਰੋਂ ਆਏ ਉਹਨੇ, ਕੁੰਡੀ ਖੋਲ੍ਹੀ ਉਹਨੇ ਕਿਸੇ ਨਾ ਕਿਸੇ ਚੀਜ਼ ਨਾਲ ਵੀ।
ਅੱਛਾ ਜੀ।
ਤੇ ਪਤਾ ਨਹੀਂ ਲੱਗਾ ਬਾਕੀ ਬਾਅਦ 'ਚੋਂ ਕੀ ਹੋਇਆ ਕੀ ਨਹੀਂ ਹੋਇਆ ਸਾਨੂੰ। ਜੇ ਸਪਰੇਅ ਕੀਤੀ, ਕੁਛ ਵੀ ਕੀਤਾ ਹੋਊਗਾ, ਹੋਸ਼ ਹੀ ਨਹੀਂ ਹੈਗੀ ਸਾਨੂੰ।